ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਜਿਹੜੀਆਂ ਸਕਰੀਨ ਦੇ ਸਾਹਮਣੇ ਤੁਸੀਂ ਵਹਿੜਾਂ ਵੇਖ ਰਹੇ ਆ, ਇਹ ਸਾਰੀਆਂ ਹੀ ਵਿਖਾਉਣੀਆਂ, ਇਹ ਸਾਰੀਆਂ ਹੀ ਸੇਲ ਹੈ, ਵਿਕਾਊ ਆ। 5-6 ਵਹਿੜਾਂ ਇੱਧਰ ਅੰਦਰ ਖੜੀਆਂ, ਤਿੰਨ ਵਹਿੜਾਂ ਬਹੁਤ ਚੰਗੀਆਂ ਬਦਾਮੀ ਰੰਗ ਦੀਆਂ, ਇੱਧਰ ਆ ਤਾਜ਼ੀਆਂ ਸੂਈਆਂ ਸਵਾਈਆਂ ਦੋ ਵਹਿੜਾਂ। ਇਹ ਸਾਰਾ ਮਾਲ ਹੀ ਸੇਲ ਹੈ, ਵਿਕਾਊ ਹੈ। ਇਨਫੋਰਮੇਸ਼ਨ ਲੈ ਦੇਣਾ, ਮੁੱਲ ਹੋਣਗੇ ਜਮਾਂ ਜਾਇਜ਼ ਜਾਇਜ਼ ਜੇ ਭਾਅ ਦੀਆਂ ਇਹ ਵਹਿੜਾਂ। ਜਿਹਦੇ ਜਿਹੜੀ ਵੀ ਪਸੰਦ ਆਉਂਦੀ ਹੈ ਬਾਈ ਦੇ ਘਰੇ ਆ ਜਾਓ, ਜੇ ਸੂਇਆ ਸਵਾਇਆ ਪਸ਼ੂ ਆ ਚੋ ਕੇ ਲੈ ਜਾਓ, ਜੇ ਗੱਭਣ ਆਪਦਾ ਚੀਪਾ ਕੱਢ ਕੇ ਤਸੱਲੀ ਕਰਕੇ ਲੈ ਜਾਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਮੋਗਾ ਜ਼ਿਲ੍ਹਾ ਵੀਰੇ।
ਫੋਨ ਨੰਬਰ ਦੱਸ ਦਈਏ।
7717605242 ਜੀ।
ਇਹਦੋਂ ਹੀ ਕਰ ਸ਼ੁਰੂ ਤਾਜੀ ਸੂਈ ਤੋਂ।
ਇਹਨੂੰ ਵੀਰੇ ਹੋ ਗਏ 2 ਘੰਟੇ ਸੂਈ ਨੂੰ।
ਠੀਕ ਹੈ।
ਜੇਰ ਤੁਰੀ ਵੀ ਹੈ ਇਹਦੀ, ਜੇਰ ਦੀ ਆਪਾਂ ਅਗਲੇ ਨੂੰ ਵੀਡੀਓ ਦਿਖਾ ਦਾਂਗੇ।
ਕਿੰਨਾ ਕੁ ਦੁੱਧ ਪਿਆ ਜੀ?
ਵੀਰੇ ਯਾਰ ਦੁੱਧ ਅਗਲਾ ਤਾਂ ਜੀਹਤੋਂ ਲਈ, ਅਗਲਾ ਤਾਂ 20 ਕਹਿ ਦਿੰਦਾ 18, ਪਰ ਆਪਾਂ ਨਹੀਂ ਕਹਿੰਦੇ, 15 ਕਿਲੋ ਮੰਨ ਕੇ ਲਵੇ ਅਗਲਾ ਜਿਹਨੇ ਲੈਣੀ ਆ।
ਠੀਕ ਹੈ।
ਆਪਾਂ ਤਾਂ ਛੱਲੀਆਂ ਨਹੀਂ ਦਿੰਦੇ ਐਵੇਂ ਆਮ ਵਪਾਰੀਆਂ ਵਾਂਗੂ, ਗਾਰੰਟੀਆਂ ਹੀ ਦੇਈਏ ਅੱਗੇ।
ਸਹੀ ਹੈ ਦੋਸਤੋ, ਵਧੀਆ ਗੱਲ ਹੈ।
ਠੀਕ ਹੈ।
ਬਾਈ ਕਹਿੰਦਾ ਜੀਹਤੋਂ ਲਈ ਆ, ਅਗਲੇ ਕਹਿੰਦੇ 18-20 ਕਿਲੋ ਦੁੱਧ ਇਹਨੇ ਦਿੱਤਾ, ਪਰ ਬਾਈ ਕਹਿੰਦਾ ਆਪਾਂ ਤਸੱਲੀਆਂ ਗਰੰਟੀਆਂ ਨਹੀਂ ਦਿੰਦੇ, ਆਪਾਂ ਘੱਟ ਹੀ ਦੱਸਾਂਗੇ 5 ਕਿਲੋ ਦੁੱਧ, 15 ਕਿਲੋ ਮੰਨ ਕੇ ਸੌਦਾ ਕੋਈ ਵੀ ਕਰ ਲੇ। ਜੇਰ ਤੁਰੀ ਵੀ ਆ, ਹੋਰ ਅੱਧੇ ਘੰਟੇ ਖੰਡ ਤੇ ਜਦੋਂ ਜੇਰ ਪੈ ਜਾਂਦੀ ਆ, ਜੇਰ ਦੀ ਬਾਈ ਵੀਡੀਓ ਬਣਾ ਕੇ ਰੱਖ ਲੂ, ਫੋਟੋਆਂ ਖਿੱਚ ਕੇ ਰੱਖ ਲੂ, ਜਿਹਦੇ ਨਾਲ ਸੌਦਾ ਹੋਇਆ ਹੋਊ ਅਗਲੇ ਦੇ WhatsApp ਤੇ ਬਾਈ ਸੈਂਡ ਕਰ ਦੂਗਾ। ਚਲੋ ਇੰਨਾ ਕੁ ਤਾਂ ਅਗਲੇ ਦਾ ਵੀ ਹੱਕ ਬਣਦਾ ਵੇਖਣ ਦਾ। ਜੇਰ ਲਗਭਗ ਪਿਆਂ ਵਰਗੀ ਆ, ਅੱਧੀ ਪਈ ਵੀ ਆ, ਲੜ ਤੁਰਿਆ ਵਾ, ਹੋਰ 20 ਮਿੰਟਾਂ ਨੂੰ ਜਦੋਂ ਬਹਿ ਜਾਂਦੀ ਹੈ ਤੇ ਇਹਨੇ ਜੇਰ ਸਿੱਟ ਦੇਣੀ, ਉਹਦੀ ਬਾਈ ਵੀਡੀਓ ਬਣਾ ਲੂ। ਮੋਟਾ ਮੋਟਾ ਥਣ ਆ, ਚਾਰੇ ਥਣ ਪੀੜ੍ਹੀ ਦੇ ਪਾਵਿਆਂ ਵਾਂਗੂ, ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਹੋਏ ਆ। ਹਵਾਨੇ ਤੇ ਵੇਂਜ ਵੀ ਚੰਗੀਆਂ, ਥਣ ਭਾਂਡੇ ਦੀ ਵੈੜ ਪੂਰੀ ਸਾਫ ਸੁਥਰੀ ਆ, ਮੋਟੇ ਮੋਟੇ ਥਣ ਆ। ਐਡੀ ਵੈੜ ਨੂੰ 15-16 ਕਿਲੋ ਦੁੱਧ ਬਾਹਲਾ ਨਹੀਂ, ਬਾਕੀ ਜਿਹਦੀ ਸੇਵਾ ਵੱਧ ਹੋਈ ਕੋਈ 2 ਕਿਲੋ ਦਾਣਾ ਵੱਧ ਪਾ ਲੂਗਾ ਤੇ 2 ਕਿਲੋ ਦੁੱਧ ਵੱਧ ਚੋ ਲੂਗਾ, ਕਿਉਂਕਿ ਅੱਗੇ ਹੁਣ ਰੁੱਤ ਵੀ ਵਧੀਆ ਆ ਗਈ ਆ। ਕਿੰਨੇ ਦੀ ਬਾਈ ਜਾਇਜ਼ ਆ ਭਾ?
ਇਹ ਵੀਰੇ ਯਾਰ ਮੁੱਲ ਤਾਂ ਅਗਲਾ ਭਲਾ 60 62 ਕਰਾ ਲੇ, 52,000 ਦੀ ਦੇਵਾਂਗੇ।
ਲਓ ਜੀ, ਜਮਾਂ ਜਾਇਜ਼ ਭਾ, ਮੁੱਲ 60 62 ਜਿੰਨਾ ਮਰਜ਼ੀ ਕਰਾ ਲਓ, ਤਾਜੀ ਸੂਈ ਸਵਾਈ ਆ, ਕੋਈ ਰਾਤ ਨੂੰ 12 ਵਜੇ ਉੱਠ ਕੇ ਵੇਖਣ ਦੀ ਲੋੜ ਨਹੀਂ ਕਿਤੇ ਹੋਰ ਨਾ, ਰਾਤ ਨੂੰ ਵੈੜ ਸੂਪੇ ਸੂਈ ਸਵਾਈ ਆ, ਜੇਰ ਹੋਰ ਅੱਧੇ ਘੰਟੇ ਤੱਕ ਪੈ ਜੂ, ਉਹਦੀ ਤੁਹਾਨੂੰ ਫੋਟੋ ਵੀਡੀਓ ਮਿਲ ਜੂ। ਜਮਾਂ ਜਾਇਜ਼ ਭਾ, ਐਦੂ ਘੱਟ ਮੁੱਲ ਚ ਤਾਂ ਫਿਰ ਕਿਹਨੇ ਦੇਣੀ। 2 ਨੰਬਰ ਤੇ ਆ ਜਾ।
2 ਨੰਬਰ ਵੀਰੇ ਆਹ ਜਰਸੀ ਹੈ, ਪੰਜਾਬ ਜਰਸੀ ਹੈ। ਹਾਂ, ਇਹ ਲੈਂਦੀ ਹੈ ਵੀਰੇ 2-3 ਦਿਨ।
ਕਿੰਨਾ ਕੁ ਦੁੱਧ ਕੱਢ ਜੂ?
ਵੀਰੇ ਯਾਰ ਇਹ ਵੀ 16 17, ਗਾਂ ਮਾਲਕ ਨੂੰ ਪਤਾ ਹਨਾ, ਰੱਬ ਸੱਚੇ ਪਾਤਸ਼ਾਹ ਨੂੰ ਕਿੰਨਾ ਦੇਊਗੀ।
ਸਹੀ ਆ ਦੋਸਤੋ, 16 17 ਬਾਈ ਦੱਸਦਾ ਪਿਆ ਜੂ। ਇਧਰਲੀਆਂ ਲੋਕਲ ਵਹਿੜਾਂ ਬਾਈ ਕਹਿੰਦਾ ਲਈਆਂ ਵਾ, ਦੋ ਕੁ ਦਿਨ ਬਾਈ ਦੱਸਦਾ ਲੈਂਦੀ ਆ। ਕੱਦ ਕਾਠ ਜਰਸੀਆਂ ਦੇ ਮੁਕਾਬਲੇ ਪੂਰਾ ਹੀ ਆ ਤੇ ਵਜਨ ਵੁਜਨ ਵੀ ਪੂਰਾ ਹੀ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਫਿਟਿੰਗ ਵਾਲਾ ਹਵਾਨਾ, ਸੀਲ ਸਾਊ ਤਾਂ ਇਹ ਜਰਸੀਆਂ ਫੁੱਲ ਹੀ ਹੁੰਦੀਆਂ, ਅਮਰੀਕਨ ਨਾਲੋਂ ਵੀ ਸੀਲ ਹੁੰਦੀਆਂ, ਅਮਰੀਕਨ ਵੀ ਸੀਲ ਹੁੰਦੀ ਆ ਤੇ ਉਦੋਂ ਵੀ ਸੀਲ ਆ। ਬੱਚਾ ਇਹਨਾਂ ਦਾ ਛੱਡਣਾ ਤਾਂ ਅਗਲਾ ਛੱਡ ਲੇ, ਨਹੀਂ ਛੱਡਣਾ ਤੇ ਤਾਂ ਵੀ ਕੋਈ ਚੱਕਰ ਨਹੀਂ, ਭਾਵੇਂ ਜਵਾਕ ਚੋਈ ਜਾਣ। ਲੇਵਾ ਲਾਊ ਬਹੁਤ, ਦੁੱਧ ਅੱਗੇ ਭਰਾਵੋ ਤੁਹਾਡੀ ਸੇਵਾ ਸੰਭਾਲਦਾ, ਪਰ ਲੇਵੇ ਦੀ ਤਿਆਰੀ ਤੋਂ ਲੱਗਦਾ ਜਿੱਦਣ ਵੈੜ ਤਿਆਰ ਹੋ ਜਾਂਦੀ ਹੈ, ਲੇਵਾ ਭਰ ਲੈਂਦੀ ਦੁੱਧ ਨਾਲ ਬੌਲੇ ਨਾਲ।
ਜੀ ਤੋਂ ਲਈ ਆ ਵੀਰੇ, ਉਹਨੇ ਤਾਂ ਦੱਸਿਆ 18 19, ਪਰ ਆਪਾਂ ਨਹੀਂ ਕਹਿੰਦੇ ਹਨਾ, ਐਵੇਂ ਸ਼ਾਦੀਆਂ ਦੇਈਏ ਅੱਗੇ ਕਿਸੇ ਨੂੰ ਗਰੰਟੀਆਂ।
ਠੀਕ ਹੈ, ਸਹੀ ਆ।
ਹਾਂ
ਬਾਈ ਕਹਿੰਦਾ ਆਪਾਂ 16 17 ਹੀ ਕਹਿੰਦੇ ਆ, ਅਗਲੇ ਨੇ 18 19 ਕਿਹਾ। ਲੇਵੇ ਤੇ ਇਹਦੇ ਵੀ ਨਾੜਾਂ ਨੂੜਾਂ ਬਹੁਤ ਆ।
ਹਾਂ,
ਬਾਕੀ ਫੈਟ ਫੂਡ ਇਹਨਾਂ ਦੀ ਵਧੀਆ ਆਉਂਦੀ ਆ, ਦੁੱਧ ਮੱਝਾਂ ਵਰਗਾ ਹੁੰਦਾ ਤੇ ਮੱਝ ਦੇ ਮੁਕਾਬਲੇ ਆ ਅੱਧੇ ਪੈਸਿਆਂ 'ਚ ਜਾਂਦੀ। ਕਿੰਨੇ ਦੀ? 1 2 ਨੰਬਰ
ਉਹ ਵੀਰੇ 1000 ਛੋੜ ਕਰ ਦਿਆਂਗੇ 60 ਚ। ਮੁੱਲ ਅਗਲਾ।
59,000 ਦੀ ਬਾਈ ਕਹਿੰਦਾ ਦੇ ਦਿਆਂਗੇ। 3 ਨੰਬਰ
3 ਨੰਬਰ ਦਾ ਵੀਰੇ ਨਗੀਨਾ ਹੀ ਆ, ਪਹਿਲਣ ਵੱਛੀ ਚੌਗੀ ਆ ਹਜੇ।
ਚਾਰ ਦੰਦ ਕੱਢ ਬਾਹਰ ਨੂੰ।
ਹਾਂ, ਖੋਬਰਾ ਪੱਤਾ ਹੀ
ਮੇਰੇ ਹਿਸਾਬ ਨਾਲ ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਚੰਗੀ ਵੱਛੀ 3 ਨੰਬਰ ਆ, ਪਹਿਲਣ ਆ। ਕਿੰਨੇ ਕੁ ਦਿਨ ਲੈ ਜੂ
ਵੀਰੇ, ਹਫ਼ਤੇ ਦੀ ਕੱਚੀ ਆ ਹਜੇ, ਸ਼ਹਿਤ ਹੀ ਮਾਰਦੀ ਆ। ਮੁੱਲ ਤਾਂ ਅਗਲਾ ਕਰਦਾ ਹੈ ਕਿ ਜੀ ਤੋਂ ਲਈ ਆ 85,000, ਪਰ ਆਪਾਂ ਮੁੱਲ ਨਹੀਂ ਕਰਨਾ, ਆਪਾਂ ਤਾਂ ਹਾਂ ਨਾ ਹੀ ਦੱਸਾਂਗੇ ਵਿੱਚ।
ਦੋਸਤੋ? ਦੋਸਤੋ ਬਾਈ ਕਹਿੰਦਾ ਜਿਹਤੋਂ ਵੈੜ ਲਈ ਅਗਲਾ ਤਾਂ 85,000 ਮੰਗਦਾ ਸੀ, ਪਰ ਬਾਈ ਕਹਿੰਦਾ ਆਪਾਂ ਮੁੱਲ ਨਹੀਂ ਕਰਨਾ, ਆਪਾਂ ਹਾਂ ਨਾ ਵਾਲੀ ਗੱਲ ਹੀ ਕਰਾਂਗੇ। ਵੈੜ ਪਰ ਫੁੱਲ ਹੀ ਚੰਗੀ ਆ, ਰਾਜੀ ਵੀ ਬਹੁਤ ਆ, ਲੇਵਾ ਭਾਂਡਾ ਵੀ ਸੋਹਣਾ, ਖੁੱਲਾ ਵੱਡਾ ਹਵਾਨਾ। ਇੱਧਰ ਕੁੱਤਾ ਉਹ ਤੋਂ ਥੋੜਾ ਜਿਹਾ ਡਰਦੀ ਜੀ ਆ, ਕੁੱਤੇ ਤੋਂ ਤਾਂ ਫਿਰ ਸਾਰੇ ਬੰਦੇ ਵੀ ਡਰ ਜਾਂਦੇ ਆ, ਇਹ ਤਾਂ ਫੇਰ ਜਰਮ ਵਾਲਾ ਜਾਨਵਰ ਆ। ਬਾਲਟੇਲਾਂ ਬਹੁਤ ਪਈਆਂ। ਦਿਨ ਕਿੰਨੇ ਦੱਸਿਆ?
ਦਿਨ ਵੀਰੇ ਹਫ਼ਤਾ ਪੂਰਾ,
ਇੱਕ ਹਫ਼ਤੇ ਦੀ ਕੱਚੀ ਆ, ਲੈਟ ਕੇ ਸੂ ਜਿੱਦਣ ਤਿਆਰ ਹੋ ਗਈ। ਗੋਲੇ ਵਰਗੀ ਵੱਛੀ, ਪਹਿਲਣ, ਨਵਾਂ ਹਾਣ, ਮੂੰਹੋਂ ਚਾਰ ਦੰਦ, ਪੰਜ ਸੱਤ ਸੂਏ ਕਰਮ ਵਾਲੀ, ਵਧੀਆ ਦੁੱਧ ਪਿਆਊ।
ਮੂੰਹ ਚਾਰ ਦੰਦ ਆਪਾਂ ਦਿਖਾ ਦਈਏ।
ਠੀਕ ਆ। ਸਾਈਡਾਂ ਵਾਲੇ ਦੋ ਦੋ ਦੰਦ, ਦੁੱਧ ਦੰਦ, ਛੋਟੇ ਛੋਟੇ ਦੰਦ ਆ ਸਾਈਡਾਂ ਵਾਲੇ।
ਇੱਕ ਤਾਂ ਹੁੰਦਾ ਵੀ ਖਣੀ। ਹਾਂ
ਉੱਪਰੋਂ ਫੁੱਟ ਵਾਂਗੂ ਚੌੜਾ ਲੇਵਾ ਸਟਾਰਟ ਹੁੰਦਾ, ਗੁਲਾਬੀ ਥਣ, ਹੱਥ ਦੀ ਚਵਾਈ ਵਾਲਾ। ਕਿੰਨੇ ਦੀ ਜਾਇਜ਼ ਆ ਭਾ?
ਇਹ ਵੀਰੇ ਯਾਰ ਮੁੱਲ ਦਾ ਅਗਲਾ ਜੋ ਮਰਜ਼ੀ ਕਰਾ ਲੇ, 2000 ਛੋੜ ਕਰਾਂਗੇ 70 ਚ।
70 ਚੋਂ। ਦੁੱਧ ਤਾਂ ਵਧੀਆ ਪਿਆ ਜੀ ਯਾਰ ਇਹ ਤਾਂ।
ਹਾਂ, ਵੱਛੀ ਵੀ ਚੰਗੀ, ਦੁੱਧ ਤਾਂ ਯਾਰ ਵੀਰੇ ਗਾਂ ਸੇਵਾ ਦਾ ਹਨਾ, ਗਾਂ ਇਹ ਨਹੀਂ ਪਤਾ 10 ਕਿਲੋ ਡੰਗ ਦਾ ਦੇਵੇ, ਇਹ ਨਹੀਂ ਪਤਾ 17 18 ਤੇ ਖੜ ਜੇ।
ਦੋਸਤੋ ਇਹ ਨਹੀਂ ਪਤਾ ਬਾਈ ਕਹਿੰਦਾ 17 18 ਤੇ ਖੜ ਜੇ, ਇਹ ਨਹੀਂ ਪਤਾ 10 ਕਿਲੋ ਡੰਗ ਦਾ ਦੇਵੇ, ਮਤਲਬ ਦੋਵਾਂ ਡੰਗਾਂ ਦਾ 20 ਕਿਲੋ। ਤੁਹਾਡੀ ਸੇਵਾ ਸੰਭਾਲ ਆ। 2000 ਬਾਈ ਕਹਿੰਦਾ 70 ਚੋਂ ਛੱਡ ਦੂੰ। ਜਿਹਤੋਂ ਲਈ ਅਗਲਾ 85,000 ਮੰਗਦਾ ਹੀ ਬਾਈ ਕਹਿੰਦਾ, ਪਰ ਆਪਾਂ 85 ਨਹੀਂ ਮੰਗਦੇ, ਆਪਾਂ 68,000 ਦੀ ਦੇਵਾਂਗੇ। ਹੱਥ ਦੀ ਚਵਾਈ ਵਾਲਾ ਥਣ ਮੋਟਾ ਮੋਟਾ, ਵੈੜ ਫੁੱਲ ਚੰਗੀ ਆ। 17 18 ਕਿਲੋ ਦੁੱਧ ਦੇ ਦੇ ਫੇਰ ਵੀ ਬਹੁਤ ਆ। 17 18 ਕਿਲੋ ਦੁੱਧ ਵਾਲੀ ਮੱਝ 2 ਲੱਖ ਦੀ ਆਉਂਦੀ ਆ ਤੇ ਫੈਟ ਇਹਨਾਂ ਦੀ 6 ਸੂ ਦੇ ਆਸ-ਪਾਸ ਨਾਰਮਲ ਹੀ ਆ ਜਾਂਦੀ, ਮੱਝਾਂ ਦੀ ਆਉਂਦੀ ਇੰਨੀ। 4 ਨੰਬਰ।
4 ਨੰਬਰ ਵੀਰੇ ਦੂਜਾ ਸੂਆ ਸੂੰਦੀ ਆ, ਇਹ ਵੀ ਲੈਂਦੀ ਆ 5-6 ਦਿਨ।
ਕੱਢ ਲਾ ਬਾਹਰ ਨੂੰ। ਦੋਸਤੋ ਇਹ ਵੀ ਪੰਜਾਂ ਚਾਰਾਂ ਦਿਨਾਂ ਦੇ ਆਸੇ-ਪਾਸੇ ਸੂਪੂ।
ਕਿੰਨਾ ਕੁ ਦੁੱਧ ਪਿਆ ਜੂ ਹਰਦੇਵ?
ਦੁੱਧ ਵੀਰੇ 13 ਤੋਂ 14 ਯਾਰ।
13 ਤੋਂ 14 ਦੇ ਵਿੱਚ ਵਿੱਚ ਬਾਈ ਕਹਿੰਦਾ ਦੁੱਧ ਪਿਆ ਜੂ। 3-4 ਦਿਨਾਂ ਦੇ ਆਸੇ-ਪਾਸੇ ਸੂ ਪਊਗੀ। ਹੁਣ ਤੱਕਰ ਜਾਨਵਰ ਤੁਹਾਡਾ ਕਸੂਤਾ ਹੈ। ਕੁੱਤਾ ਭੌਂਕਦਾ ਤੇ ਵੈੜ ਇੱਥੇ ਆ ਕੇ ਡਰਦੀ ਆ। ਹਾਂ, ਫਿਰ ਜਦੋਂ ਭੌਂਕਦਾ, ਇੱਕ ਮਾਲ ਲਿਆਂਦਾ ਵਾ, ਘਰ ਦਾ ਮਾਲ ਹੋਵੇ, ਗਿੱਝਿਆ ਹੁੰਦਾ, ਫੇਰ ਤਾਂ ਚਲੋ ਜਾਨਵਰ ਨਹੀਂ ਡਰਦਾ। ਇੱਕ ਨਵੇਂ ਪਸ਼ੂ ਆਉਂਦੇ ਆ।
ਠੰਡੀ ਸੀਲ ਆ, ਉਵੇਂ ਨਹੀਂ ਕੋਈ ਗੱਲ।
ਸੀਲ ਸਾਊ ਪੂਰੀ, ਉਦਾਂ ਨਹੀਂਗਾ, ਉਹ ਤਾਂ ਕੁੱਤੇ ਤੋਂ ਡਰਦੀ ਆ। ਉਹ ਤੋਂ ਫਿਰ ਜਾਨਵਰ ਤੋਂ ਤਾਂ ਚਲੋ ਪਸ਼ੂ ਨੇ ਡਰਨਾ ਹੀ ਆ। ਸੀਲ ਸਾਊ ਬਹੁਤ ਆ। 13-14 ਕਿਲੋ ਖੁੱਲਾ ਦੁੱਧ ਪਿਆ ਜੂ, 3-4 ਦਿਨਾਂ ਦੇ ਆਸ-ਪਾਸ ਸੂ ਪਊਗੀ। ਕਿੰਨੇ ਦੀ?
ਇਹ ਵੀਰੇ 46 ਦੀ ਦੇ ਦਿਆਂਗੇ।
40 ਤੇ 46,000 ਦੀ, ਵਿੱਚੋਂ 46 ਚੋਂ ਛੋੜ ਹੋ ਜੂ। ਵਹਿੜਾਂ ਸਾਰੀਆਂ ਹੀ ਚੰਗੀਆਂ, ਇੱਕ ਨੰਬਰ ਵੀ ਪੂਰੀ ਚੰਗੀ ਆ, ਦੋ ਨੰਬਰ ਵੀ ਭਾਰੀ ਜਾਨ ਵਾਲੀ ਵੱਛੀ ਆ, ਗੱਭਣ ਆ, ਤਿੰਨ ਨੰਬਰ ਤਾਂ ਫੁੱਲ ਹੀ ਚੰਗੀ ਆ, ਇੱਕ ਨੰਬਰ ਤਾਜੀ ਸੂਈ ਆ, ਚਾਰ ਨੰਬਰ ਤੁਸੀਂ ਆਹ ਵੇਖੀ ਆ 46 ਦੀ, ਪੰਜ ਨੰਬਰ।
5 ਨੰਬਰ ਵੀਰੇ ਇਹ ਸੂੰਦੀ ਆ, ਦੂਜਾ ਸੂਆ।
ਸਮਾਂ?
ਅਗਲਾ ਭਲਾ ਤੀਜੇ ਮੰਨ ਲੈ। ਸਮਾਂ ਵੀਰੇ ਯਾਰ ਇਹ ਵੀ 4-5 ਦਿਨ ਹੀ ਲੈਂਦੀ ਆ, ਬਾਹਲੇ ਨਹੀਂ।
ਦੋਸਤੋ, ਬਾਈ ਕਹਿੰਦਾ ਦੂਜੇ ਸੂਏ ਸੂੰਦੀ ਆ, ਜਿਹਨੇ ਪੈਸੇ ਲਾਉਣੇ ਆ ਭਾਵੇਂ ਕੋਈ ਤੀਜਾ ਸੂਆ ਮੰਨ ਲੇ। ਇੱਕ ਸੂਏ ਨਾਲ ਤੁਹਾਨੂੰ ਵੀ ਪਤਾ ਨਾ ਤਾਂ ਇਹ ਜੇ ਇਹਨੂੰ ਕੋਈ ਖੀਰੀ ਕਹਦੇ ਨਾ ਤਾਂ ਇਹ ਖੀਰੀ ਬਣਨ ਲੱਗੀ ਆ, ਤੇ ਜੇ ਤੀਜਾ ਕਹਦੇ ਫੇਰ ਕਿਹੜਾ ਬੁੱਢੀ ਹੋ ਜੂ।
ਹਾਂ,
ਕਹਿੰਦਾ ਵੱਡੀ ਵੱਡੀ ਬਹੁਤ ਆ, ਤੁਸੀਂ ਵੇਖ ਹੀ ਰਹੇ ਆ। ਹਾਈਟ ਵੀ ਬਹੁਤ ਆ, ਲੈਂਥ ਵੀ ਪੂਰੀ ਆ, ਲੇਵਾ ਭਾਂਡਾ ਵੀ ਸੋਹਣਾ। ਹੁਣ ਤੱਕ ਜਿੰਨੀਆਂ ਵਹਿੜਾਂ ਵਿਖਾਤੀਆਂ ਸਾਰੀਆਂ ਲੇਵੇ ਭਾਂਡੇ ਦੀਆਂ ਸਾਫ ਸੁਥਰੀਆਂ, ਕਿਸੇ ਦੇ ਕੋਈ ਫੋਟ ਛਾਂਗ ਨਹੀਂ, ਕੋਈ ਭਲ ਨਹੀਂ, ਕੋਈ ਸਾਈਡ ਨਹੀਂ, ਰੂੰ ਵਰਗਾ ਹਵਾਨਾ। ਦੁੱਧ ਕਿੰਨਾ ਕੱਢ ਜੂ?
ਦੁੱਧ ਯਾਰ ਵੀਰੇ ਜੀ ਤੋਂ ਲਈ ਆ, ਉਹਨਾਂ ਨੇ ਤਾਂ ਦੱਸਿਆ 18 ਕਿਲੋ, ਪਰ ਆਪਾਂ 16 17 ਮੰਨ ਕੇ ਲਈ ਆ। ਵਜਨ ਬਹੁਤ ਆ, ਗਾਂ ਦਾ ਕੱਦ ਵੀ।
ਠੀਕ ਹੈ। ਦੋਸਤੋ, ਦੁੱਧ ਲਗਭਗ ਵੀਰ ਕਹਿੰਦਾ ਆਪਾਂ 2 ਕਿਲੋ ਹਰੇਕ ਜਾਨਵਰ ਦਾ ਘੱਟ ਹੀ ਦੱਸਦੇ ਆ। ਅਗਲੇ ਨੇ 18 ਕਿਹਾ, ਤੁਸੀਂ 16 ਮੰਨ ਕੇ ਸੌਦਾ ਕਰ ਲਿਓ। ਜਿਵੇਂ ਹੁਣ ਆਹ ਵੈੜ ਦੁੱਧ ਵੱਧ ਪਿਆ ਜੂ, ਬਾਈ ਕਹਿੰਦਾ ਤੁਸੀਂ 15 ਮੰਨ ਕੇ ਹੀ ਸੌਦਾ ਕਰੋ, ਕੋਈ ਮਨ ਚ ਧੜਕੂ ਰਵੇ ਹੀ ਨਾ ਕਿ ਦੁੱਧ ਤੁਸੀਂ ਬਾਹਲਾ ਕਹਤਾ ਇਹ ਤਾਂ ਘੱਟ ਦਿੰਦੀ ਆ। ਹੁਣ ਐਡੀ ਵੈੜ 15-16 ਕਿਲੋ ਤਾਂ ਨਾਰਮਲ ਦਰਮਿਆਨੀ ਸੇਵਾ ਦੀ ਚਾਹੀਦਾ। ਅੱਗੇ ਬਾਈ।
ਆਹ ਵਹਿੜ ਆ ਵੀਰੇ, ਇਹ ਵੀ ਹਫਤੇ ਦੀ ਕੱਚੀ ਆ।
ਇੱਕ ਹਫ਼ਤੇ ਦੀ।
ਹਾਂ, ਦੂਜਾ ਸੂਆ ਵਹਿੜ ਆ।
ਇਹਦਾ ਮੁੱਲ?
ਮੁੱਲ ਵੀਰੇ ਯਾਰ ਹੈ ਜੀ, ਉਹ ਦੇ ਦਿਆਂਗੇ ਵੀਰੇ 55 ਦੀ ਯਾਰ।
ਉਹਦਾ ਕਾਲੀ ਦਾ। ਕਾਲੀ ਦਾ 55 ਦੀ।
ਹਾਂ, ਇਹ ਨਹੀਂ ਕਿ ਉਹ ਦੇਵਾਂਗੇ,
ਹਾਂ, ਕਾਲੀ ਦਾ ਮੁੱਲ ਰਹਿ ਗਿਆ ਸੀ। 5 ਨੰਬਰ ਵੈੜ ਆ ਜਿਹੜੀ ਕਾਲੇ ਰੰਗ ਦੀ,
ਇਹਦਾ 55 ਦੀ ਦੇਵਾਂਗੇ ਆਹ।
55 ਦੀ। ਆ 6 ਨੰਬਰ ਤੁਸੀਂ ਵੇਖ ਰਹੇ ਆ ਸਕਰੀਨ ਤੇ, ਇਹ ਵੀ ਵੈੜ ਕੱਦ 'ਚ ਵੱਡੀ ਆ।
ਹਾਈਟ ਵੀ ਬਹੁਤ ਆ, ਬਾਕੀ ਪ੍ਰਿੰਟ ਪ੍ਰੁੰਟ ਵੀ ਸੋਹਣਾ। ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਯਾਰ ਵੀਰੇ ਜੀਹਤੋਂ ਲਈ ਆਉਣੇ ਤਾਂ ਦੱਸਿਆ 22-23 ਕਿਲੋ, ਆਪਾਂ ਨਹੀਂ ਕਹਿੰਦੇ। 16-17 ਮੰਨ ਕੇ ਜਿਹੜਾ ਮਰਜ਼ੀ ਸੌਦਾ ਕਰ
ਲੈ ਤੇਰੇ ਆਹ ਗੱਲ ਕੀਤੀ ਸਵਾਦ ਵਾਲੀ।
ਭਲਾ 15 ਹੀ ਮੰਨੇ, ਭਾਅ ਵੀ ਉਹੋ ਜਿਹਾ ਹੀ 62 ਦੀ ਦੇਵਾਂਗੇ ਆਪਾਂ।
ਲਓ ਜੀ, ਬਾਈ ਕਹਿੰਦਾ ਜੀਹਤੋਂ ਲਈ ਅਗਲੇ ਕਹਿੰਦੇ 22-23 ਕਿਲੋ ਦੁੱਧ ਚੋਇਆ। ਬਾਈ ਕਹਿੰਦਾ 16-17 ਮੰਨ ਕੇ ਸੌਦਾ ਕਰ ਲਿਓ, ਭਾਵੇਂ ਕੋਈ ਆਪਣੇ ਵੱਲੋਂ 15 ਮੰਨ ਕੇ ਸੌਦਾ ਕਰ ਲਿਓ। 62,000 ਦੀ ਬਾਈ ਕਹਿੰਦਾ ਦੇ ਦੂੰਗਾ, ਵਿੱਚੋਂ ਛੋੜ ਚਲੋ ਤਾਂ ਸਾਰੇ ਨਗਾਂ 'ਚ ਹੀ ਹੋ ਜੂ। ਸਮਾਂ?
ਸਮਾਂ ਵੀਰੇ ਹਫਤੇ ਦੀ ਕੱਚੀ ਹੈ।
ਹਫਤੇ ਦੀ ਕੱਚੀ ਆ। ਵੈੜ ਪੂਰੀ ਵੱਡੀ। ਜਾਨਵਰ ਤਾਂ ਯਾਰ ਸਾਰੇ ਲਗਭਗ ਚੰਗੇ ਆ, ਕਿਸੇ ਦੇ ਵੀ ਫੋਟ ਛਾਂਗ ਵੇਖਣ ਨੂੰ ਵੀ ਹੈ ਨਹੀਂ। ਵੈੜ ਜਿਹੜੀ ਮਰਜ਼ੀ ਲੈ ਲੇ ਅਗਲਾ, ਉਹ ਅਗਲੇ ਦੀ ਪਸੰਦ ਹੈ, ਜਿਹੜਾ ਵੀ ਰੰਗ ਅਗਲੇ ਨੂੰ ਚੰਗਾ ਲੱਗਦਾ। ਵੰਨਗੀ ਸਾਰੀ ਹੈਗੀ ਆ, ਡੱਬੀ ਵੈੜ ਵੀ ਹੈਗੀ ਆ, ਆਹ ਕਾਫੀ ਜਿਹਾ ਕਲਰ ਆ, ਆਹ ਬਦਾਮੀ ਰੰਗ ਦੀਆਂ ਤਿੰਨ ਵੈੜਾਂ ਨਗ ਬਹੁਤ ਆ। ਜਿਹੜਾ ਵੀ ਮਨ ਨੂੰ ਤੁਹਾਡੇ ਜਾਨਵਰ ਲੱਗਦਾ, ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਆ, ਆਹ ਤਾਜੀ ਸੂਈ ਖੜੀ ਆ।
ਇਹ ਨਹੀਂ ਵੀਰੇ।
ਤੇ ਜੇ ਕੋਈ ਗੱਭਣ ਲੈਣ ਦਾ ਚਾਹਵਾਨ ਆ, ਪੰਜ ਵਹਿੜਾਂ ਅੰਦਰ ਖੜੀਆਂ, ਛੇਵੀਂ ਵਹਿੜ ਆਹ, ਟੋਟਲ 6 ਜਾਨਵਰ ਆ। ਇੱਥੋਂ ਆਪਾਂ ਸਟਾਰਟਿੰਗ ਕੀਤੀ ਸੀ ਵੀਡੀਓ ਦੀ, ਫੋਨ ਨੰਬਰ ਸਕਰੀਨ ਤੇ ਆ।
ਲਏ ਹੋਰ ਖੜੇ ਆ।
ਠੀਕ ਹੈ।
ਤੇ ਉਹ ਲੇਟ ਹੋ ਗਏ, ਆਏ ਨਹੀਂ ਗੇ।
ਠੀਕ ਹੈ। ਦੋਸਤੋ, ਦੋ ਤਿੰਨ ਨਗ ਬਾਈ ਕਹਿੰਦਾ ਹੋਰ ਲਏ ਵੇ ਆ, ਉਹ ਹਜੇ ਆਏ ਨਹੀਂ, ਲੇਟ ਹੋ ਗਏ, ਉਹ ਵੀ ਆ ਜਾਣਗੇ। ਜੇ ਕੋਈ ਉਹਨਾਂ ਚੋਂ ਲੈਣ ਦਾ ਚਾਹਵਾਨ, ਉਹ ਗੱਭਣਾਂ ਕਿ ਸੂਈਆਂ ਵਾ?
ਗੱਭਣਾਂ ਹੀ।
ਉਹ ਵੀ ਗੱਭਣਾਂ ਵਹਿੜਾਂ। ਤੇ ਨਗ 6 ਤਾਂ ਹੁਣ ਵੀਰ ਦੇ ਘਰੇ ਖੜੇ ਆ, ਦੋ ਤਿੰਨ ਨਗ ਹੋਰ ਆ ਜਾਣਗੇ। ਲਗਭਗ ਹਰੇਕ ਦਿਨ ਵੀਰ ਦੇ ਕੋਲੇ 5-7 ਵਹਿੜਾਂ ਵੀਰ ਦੇ ਘਰੇ ਸੇਲ ਲਈ ਅਵੇਲੇਬਲ ਹੁੰਦੀਆਂ। ਭਾਵੇਂ ਕਿਸੇ ਨੇ ਪੁਰਾਣੀ ਵੀਡੀਓ ਵੇਖੀ ਹੋਵੇ ਤਾਂ ਤਾਂ ਵੀ ਤੁਸੀਂ ਫੋਨ ਲਾ ਕੇ ਆ ਸਕਦੇ ਆ। 5-7 ਵਹਿੜਾਂ ਵੀਰ ਦੇ ਘਰੇ 24 ਘੰਟੇ ਸੇਲ ਲਈ ਅਵੇਲੇਬਲ ਹੁੰਦੀਆਂ। ਪ੍ਰਾਈਜ਼ ਉਹ ਜਾਇਜ਼ ਹੀ ਹੁੰਦੇ ਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।